ਦੰਦੇ ਫੰਕਸ਼ਨ ਹੋਣੇ ਬੰਦ ਹੋ ਗਏ ਸੀ ਪੰਜਾਬ ਚ ਲੋਕ ਉਮੀਦ ਛੱਡ ਚੁੱਕੇ ਸੀ ਸਰਕਾਰੀ ਸਕੂਲਾਂ ਤੋਂ ਉਮੀਦਾਂ ਖਤਮ ਹੋ ਗਈਆਂ ਸੀ ਸਰਕਾਰੀ ਸਕੂਲ ਦਾ ਮਤਲਬ ਕਿ ਬੱਚਾ 9ਵੀਂ 10ਵੀਂ ਤੱਕ ਵੱਡਾ ਹੋ ਜਾਊਗਾ ਉਹ ਤੋਂ ਵੱਧ ਿਆੜੀ ਕਰਿਆ ਕਰੂਗਾ ਬਸ ਗਰੀਬਾਂ ਦੇ ਬੱਚੇ ਪੜਦੇ ਸੀ ਜਿਦੇ ਕੋਲੇ ਥੋੜੀ ਬਹੁਤ ਪਰਮਾਤਮਾ ਦੀ ਕਿਰਪਾ ਸੀ ਉਹ ਪ੍ਰਾਈਵੇਟ ਵੱਲ ਲੈ ਕੇ ਜਾਂਦਾ ਸੀ ਆਪਣੇ ਬੱਚੇ ਤੁਸੀਂ ਪੱਥਰਾਂ ਦਾ ਸੀਨਾ ਪਾੜ ਕੇ ਉੱਗੇ ਤੇ ਅੱਜ ਮੰਜ਼ਲ ਦੇ ਮੱਥੇ ਤੇ ਤੁਹਾਡਾ ਨਾਮ ਲਿਖਿਆ ਹੋਇਆ ਪੰਜਾਬ ਨੰਬਰ 1 اور نیشنل ਸਰਵੇਜ نیشنل ਸਰਵੇ 2 ਸਾਲ ਬਾਅਦ ਹੁੰਦਾ ਹੈ 2017 ਚ ਆਪਾਂ 29ਵੇਂ ਨੰਬਰ ਤੇ ਸੀਗੇ ਤੇ ਅੱਜ ਨੰਬਰ 1 ਤੇ ਸੋ ਇਹ ਅਚੀਵਮੈਂਟ ਇੱਕ ਦਿਨ ਚ ਨਹੀਂ ਹੋਈ ਇਹਦੇ ਪਿੱਛੇ ਮਿਹਨਤ ਲੱਗੀ ਆ ਤੁਸੀਂ ਨੇਸ਼ਨ ਬਿਲਡਰ ਹੋ ਕੌਮ ਦੇ ਨਿਰਮਾਤਾ ਕਿਹਾ ਜਾਂਦਾ ਹੈ ਟੀਚਰਾਂ ਸ਼ਬਦਾਂ ਪੱਖੋਂ ਵੀ ਹੋਣੇ ਰਹ ਜਾਓਗੇ ਕਿ ਅਸੀਂ ਇਸ ਖੁਸ਼ੀ ਨੂੰ ਕਿਵੇਂ ਬਿਆਨ ਕਰੀਏ ਕਿ ਪੰਜਾਬ ਜਿਹੜਾ ਉਹ ਨੈਸ਼ਨਲ ਸਰਵੇ ਦੇ ਵਿੱਚ ਨੰਬਰ 1 ਆਇਆ ਹੈ ਔਰ ਨੰਬਰ 1 ਵੀ ਬਾਈ ਫਾਰ ਕੋਈ ਨਹੀਂ ਗਾ ਵੀ 1% ਨਾਲ 2% 14 14% 15 15% 17 17% ਨਾਲ ਨਹੀਂ ਤਾਂ ਸਰਕਾਰੀ ਸਕੂਲਾਂ ਬਾਰੇ ਇਹੀ ਮਸ਼ਹੂਰ ਸੀਗਾ ਮਤਲਬ ਪੜ੍ਹਾਈ ਵਾਲਾ ਕੰਮ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀਗੇ ਪੜ੍ਹਾਈ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਲੈਣਾ ਕੋਈ ਫਿਊਜ ਉੜ ਗਿਆ ਕੋਈ ਟੂਟੀ ਖਰਾਬ ਹੋ ਗਈ ਕੋਈ ਪੱਖਾ ਖਰਾਬ ਹੋ ਗਿਆ ਉਹਦੇ ਵਾਸਤੇ ਕੈਂਪਸ ਮੈਨੇਜਰ ਰੱਖ ਕੇ ਦੇ ਮੰਗਦੇ ਤੁਹਾਨੂੰ ਤੁਹਾਡਾ ਹੈਡਮਾਸਟਰ ਦਾ ਕੰਮ ਪ੍ਰਿੰਸੀਪਲ ਦਾ ਕੰਮ ਸੁਪਰਵੀਜ਼ਨ ਕਰਨਾ ਹੈ ਕਿ ਕੋਈ ਪੜ੍ਹਾਈ ਪੱਖੋਂ ਤਾਂ ਨਹੀਂ ਕਮੀ ਚੱਲ ਰਹੀ ਦਰਦੇ ਹੁੰਦੇ ਸੀ ਸਕੂਲ ਜਾਣ ਤੋਂ ਕਿ ਹੁਣ ਸਕੂਲ ਤੋਂ ਜਦੋਂ ਘਰ ਨੂੰ ਜਾਂਦੇ ਆ ਉਦੋਂ ਕਹਿੰਦੇ ਅਸੀਂ ਨਹੀਂ ਜਾਣਾ ਕਰੀ ਇਸ ਤਰ੍ਹਾਂ ਦਾ ਮਾਹੌਲ ਮਿਲਣ ਲੱਗਿਆ ਬਿਲਕੁਲ ਹੀ ਰਿਵਰਸ ਹੋ ਗਿਆ ਜੀ ਇਹ ਬਹੁਤ ਵੱਡੀ ਗੱਲ ਹੈ ਸੋ ਇਸੇ ਤਰ੍ਹਾਂ ਹੱਸਦੇ ਖੇਡਦੇ ਬੱਚਿਆਂ ਨੂੰ ਪੜ੍ਹਾਓ ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਰਹਿਣ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਮਿਲਦੀਆਂ ਰਹਿਣ ਵਧਾਈਆਂ ਤੁਹਾਨੂੰ ਵਾਦਾ ਕੀਤਾ ਸੀ ਕਿ ਜੋ ਪੈਨ ਦੇਵੋਗੇ ਥੋੜੇ ਹੱਕੇ ਚ ਚੱਲੂਗਾ ਕਈ ਵਾਰੀ ਟਾਈਮ ਲੱਗ ਜਾਂਦਾ ਹੈ ਕਈ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ ਹੈ ਐਸੇ ਤਰ੍ਹਾਂ ਵਿਦਿਆ ਦਾ ਦਾਨ ਵਿਦਿਆ ਵਿਚਾਰੀ ਤਪਾਰ ਉਪਕਾਰੀ ਐਸੇ ਤਰ੍ਹਾਂ ਵਿਦਿਆ ਦਾ ਦਾਨ ਤੁਸੀਂ ਜਿਹੜਾ ਵੰਦੇ ਰਹੋ ਔਰ ਫਸਟ ਆਉਂਦੇ ਰਹੋ ਸੈਕੰਡ ਆਉਂਦੇ ਰਹੋ ਔਰ ਪੰਜਾਬ ਨੂੰ ਨੰਬਰ 1 ਬਣਾਉਂਦੇ ਰਹੋ ਬਹੁਤ ਬਹੁਤ ਧੰਨਵਾਦ